ਇੱਕ ਬੜਾ ਗਰੀਬ ਬੰਦਾ ਸੀ। ਸਾਰਾ ਦਿਨ ਮਜ਼ਦੂਰੀ ਮਿਹਨਤ ਕਰਕੇ ਤਾਂ ਉਸ ਨੂੰ ਕਿਤੇ ਮੁਸ਼ਕਲ ਨਾਲ ਰੋਟੀ ਜੁੜਦੀ ਸੀ। ਮਹਾਂਪੁਰਖਾਂ ਦੇ ਦਰ ਤੇ ਆਇਆ, ਮਹਾਰਾਜ, ਬੜੀ ਮਿਹਨਤ ਕਰਨਾ ਸਾਰਾ ਦਿਨ, ਫਿਰ ਵੀ ਬੜੀ ਮੁਸ਼ਕਲ ਨਾਲ ਰੋਟੀ ਜੁੜਦੀ ਹੈ, ਕਿਰਪਾ ਕਰੋ। ਮੁਸਲਮਾਨ ਮਜ਼ਦੂਰ ਸੀ, ਪਰ ਮਹਾਂਪੁਰਖਾਂ ਦੀ ਸ਼ਰਨ ਵਿੱਚ ਆਇਆ। ਉਹ ਗੁਰੂ ਨਾਨਕ ਦੇ ਪਿਆਰੇ ਸਨ। ਮਹਾਂਪੁਰਖਾਂ ਨੇ ਆਖਿਆ, ਤੈਨੂੰ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਲਿਖ ਦਿੰਦੇ ਹਾਂ, ਜਿੱਥੇ ਰੋਜ਼ ਆਪਣੀ ਨਮਾਜ਼ ਪੜ੍ਹਨਾ ਉਹ ਪੜ੍ਹਿਆ ਕਰ, ਆਪਣੀ ਨਮਾਜ਼ਾਂ ਅਦਾ ਕਰਿਆ ਕਰ, ਪਰ ਬਾਣੀ ਦੀ ਇਹ ਪੰਕਤੀਆਂ ਵੀ ਨਾਲ ਪੜ੍ਹਿਆ ਕਰ। ਸਾਧ ਸੰਗਤ ਜਪੋ ਸ੍ਰੀ। ਮਹਾਂਪੁਰਖਾਂ ਨੇ ਸੁਖਮਨੀ ਸਾਹਿਬ ਵਿੱਚੋਂ ਉਹਨੂੰ ਇੱਕ ਪੰਕਤੀ ਦਿੱਤੀ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਇਹ ਪੰਕਤੀ ਮਹਾਂਪੁਰਖਾਂ ਨੇ ਲਿਖ ਦਿੱਤੀ ਉਹਨੂੰ ਉਹਦੀ ਭਾਸ਼ਾ ਵਿੱਚ। ਉਹ ਜਿੱਥੇ ਪੰਜ ਨਮਾਜ਼ਾਂ ਪੜ੍ਹੇ ਮੁਸਲਮਾਨ ਮਜ਼ਦੂਰ, ਨਾਲ ਇਹ ਸੁਖਮਨੀ ਸਾਹਿਬ ਦੀ ਜੋ ਮਹਾਂਪੁਰਖਾਂ ਨੇ ਪੰਕਤੀ ਦਿੱਤੀ ਸੀ ਨਾ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਵੀ ਨਾਲ ਰੋਜ਼ ਪੜ੍ਹਿਆ। ਪਰਮਾਤਮਾ ਦੀ ਐਸੀ ਪਰਮੇਸ਼ਰ ਦੀ ਕਿਰਪਾ ਹੋਈ, ਕਿਉਂਕਿ ਮਹਾਂਪੁਰਖਾਂ ਦੀ ਵਿੱਚ ਗਵਾਹੀ ਪੈ ਗਈ, ਧੁਰ ਕੀ ਬਾਣੀ ਦੀ ਗਵਾਹੀ ਪੈ ਗਈ। ਉਸੇ ਪਿੰਡ ਦੇ ਜ਼ਿਮੀਂਦਾਰ ਨੇ ਉਸ ਨੂੰ ਸੱਦਿਆ, ਬਈ ਤੂੰ ਬੜਾ ਸੱਚਾ ਤੇ ਸੁੱਚਾ ਮਜ਼ਦੂਰ ਹੈ, ਤੇ ਹੁਣ ਮੇਰੇ ਕੋਲੋਂ ਖੇਤੀ ਹੁੰਦੀ ਨਹੀਂ, ਆ ਜਿਤਨੀ ਮੇਰੀ ਖੇਤੀ ਹੈ ਨਾ, ਇਹ ਅੱਜ ਤੋਂ ਤੂੰ ਸੰਭਾਲ। ਦੇਖੋ, ਦੇਣ ਵਾਲਾ ਪਰਮਾਤਮਾ ਹੈ, ਭਾਵੇਂ ਕਿਸੇ ਦੇ ਹੱਥੋਂ ਦਿਵਾ ਦੇਵੇ। ਆਖੋ ਸ੍ਰੀ। ਕਿਰਪਾ ਉਤੋਂ ਹੁੰਦੀ ਹੈ। ਜਦੋਂ ਅਸੀਂ ਨਿਤਨੇਮ ਕਰਨੇ ਆ ਨਾ, ਤੇ ਮਾਲਕ ਫਿਰ ਆਪਣੇ ਬੰਦਿਆਂ ਨੂੰ ਪ੍ਰੇਰਦਾ ਹੈ, ਬਈ ਮੇਰੇ ਇਸ ਬੰਦੇ ਦੀ ਮਦਦ ਕਰੋ। ਉਸ ਜ਼ਿਮੀਂਦਾਰ ਨੂੰ ਪ੍ਰੇਰਨਾ ਹੋ ਗਈ, ਬਈ ਇਹ ਮਜ਼ਦੂਰ ਬੜਾ ਸੱਚਾ ਤੇ ਸੁੱਚਾ ਹੈ, ਨਮਾਜ਼ਾਂ ਪੜ੍ਹਨ ਵਾਲਾ ਹੈ, ਮਹਾਂਪੁਰਖਾਂ ਕੋਲ ਬਾਣੀ ਵੀ ਲਿਆਇਆ ਹੈ, ਪੰਕਤੀ ਗਾਉਂਦਾ ਹੈ, ਪੜ੍ਹਦਾ। ਉਹਨੇ ਆਖਿਆ, ਸਾਰੀ ਖੇਤੀ, ਹੁਣ ਮੈਂ ਬੁੱਢਾ ਹੋ ਗਿਆ, ਮੇਰੀ ਔਲਾਦ ਕੋਈ ਨਹੀਂ। ਉਹ ਜ਼ਿਮੀਂਦਾਰ ਕਹਿਣ ਲੱਗਾ ਵੀ ਇਹ ਤੂੰ ਖੇਤੀ ਕਰਿਆ ਕਰ ਸਾਰੀ, ਤੇ ਜਿਤਨਾ ਪ੍ਰੋਫਿਟ ਹੋਵੇ ਨਾ, 10% ਵਿੱਚੋਂ ਤੇਰਾ। ਸਾਧ ਸੰਗਤ ਜਪੋ ਸ੍ਰੀ। ਉਹਨੇ ਆਖਿਆ ਠੀਕ ਹੈ। ਸੰਤੋਖੀ ਸੀ, ਸੰਤੋਖ ਰੱਖਣ ਵਾਲਾ ਸੀ। ਉਹ ਬੜੀ ਮਿਹਨਤ ਮੁਸ਼ੱਕਤ ਨਾਲ ਜ਼ਮੀਨ ਤੇ ਉੱਤੇ ਖੇਤੀ ਕਰਨ ਲੱਗਾ।
ਨਾਲ ਬਾਣੀ ਵੀ ਪੜ੍ਹਦਾ ਰਵੇ। ਜਿਸ ਵੇਲੇ ਹਲ ਵਾਵੇ, ਬਾਣੀ ਪੜ੍ਹੇ। ਸਾਲ ਪਿੱਛੋਂ ਜਿਸ ਵੇਲੇ ਖੇਤੀ ਹੋਈ, ਹਰ ਸਾਲ ਤੋਂ ਸਾਧ ਸੰਗਤ ਡਬਲ ਖੇਤੀ ਹੋਈ, ਡਬਲ ਫਸਲ ਹੋਈ। ਜ਼ਿਮੀਂਦਾਰ ਬੜਾ ਖੁਸ਼ ਹੋਇਆ ਬਈ ਡਬਲ, ਤੇ ਉਸ ਵਿੱਚੋਂ ਫਿਰ ਉਹਨੂੰ 10% ਦੇਣ ਵਿੱਚ ਕੀ ਸੀ? ਬਈ ਕਿਤੇ 100 ਰੁਪਏ ਦੀ ਆਮਦਨ ਸੀ ਤੇ 200 ਹੋ ਗਈ, ਤੇ ਉਹਦੇ ਵਿੱਚੋਂ ਉਹਨੂੰ 20 ਰੁਪਈਏ ਦੇ ਵੀ ਦਿੱਤੇ, ਉਹਨੂੰ ਫਿਰ ਵੀ 180 ਬਚੇ। ਸਾਧ ਸੰਗਤ ਜਪੋ ਸ੍ਰੀ। ਕਿੱਥੇ 100 ਬਚਦੇ ਸਨ ਮਿਹਨਤ ਕਰਕੇ। ਧੀਰੇ ਧੀਰੇ ਕੁਝ ਸਾਲਾਂ ਵਿੱਚ ਉਹਦੇ ਕੋਲ, ਉਸ ਮੁਸਲਮਾਨ ਮਜ਼ਦੂਰ ਕੋਲ ਏਡੀ ਰਕਮ ਇਕੱਠੀ ਹੋ ਗਈ, ਉਸਨੇ ਆਪਣੀ ਜ਼ਮੀਨ ਲੈ ਲਈ। ਮਾਲਕ ਨੇ ਬਰਕਤ ਪਾਈ, ਅਗਲੇ ਸਾਲ ਹੋਰ ਜ਼ਮੀਨ ਲੈ ਲਈ, ਹੋਰ ਲੈ ਲਈ। ਅਖੀਰ ਕੁਝ ਵਰ੍ਹਿਆਂ ਬਾਅਦ ਉਹ ਉਸੇ ਪਿੰਡ ਦਾ ਇਤਨੀ ਜ਼ਮੀਨ ਹੋ ਗਈ ਕਿ ਉਹ ਜ਼ਿਮੀਂਦਾਰ ਬਣ ਗਿਆ। ਰੱਬ ਦੀ ਕਿਰਪਾ ਹੋਵੇ ਨਾ ਤੇ ਕੰਗਲੇ ਪਾਤਸ਼ਾਹ ਬਣ ਜਾਂਦੇ। ਬਾਣੀ ਵਿੱਚ ਆਖਿਆ ਨਾ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ। ਉਹਦੀ ਨਜ਼ਰ ਹੋਵੇ ਪਰਮਾਤਮਾ ਦੀ ਇੱਕ ਭਿਖਾਰੀ ਤੇ, ਉਹਨੂੰ ਰਾਜਾ ਬਣਾ ਦਿੰਦਾ। ਉਹਦੀ ਨਜ਼ਰ ਉਲਟੀ ਹੋ ਜਾਵੇ ਨਾ ਪਰਮਾਤਮਾ ਦੀ, ਨਜ਼ਰ ਅਪੁੱਠੀ ਜੇ ਕਰੇ, ਸੁਲਤਾਨਾ ਘਾਉ ਕਰਾਂਦਾ। ਜੇ ਉਸ ਮਾਲਕ ਦੀ ਨਜ਼ਰ ਉਲਟੀ ਹੋ ਜਾਵੇ ਤੇ ਰਾਜੇ ਨੂੰ ਭਿਖਾਰੀ ਕਰ ਦਿੰਦਾ। ਐਸਾ ਭਿਖਾਰੀ ਬਣਾਉਂਦਾ ਹੈ, ਉਹਨੂੰ ਕੋਈ ਭੀਖ ਨਹੀਂ ਦਿੰਦਾ। ਬਾਣੀ ਕਹਿੰਦੀ ਹੈ ਗੁਰੂ ਗ੍ਰੰਥ ਸਾਹਿਬ। ਉਹ ਗਰੀਬ ਮਜ਼ਦੂਰ ਜਿੱਥੇ ਰੋਜ਼ ਨਮਾਜ਼ਾਂ ਪੜ੍ਹੇ ਪੰਜ ਵੇਲੇ, ਮਹਾਂਪੁਰਖਾਂ ਦੀ ਦਿੱਤੀ ਬਾਣੀ ਦੀ ਪੰਕਤੀ ਗਾਵੇ, ਗਾਉਂਦਾ ਰਵੇ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਤੇ ਹੁਣ ਨੌ ਨਿਧੀਆਂ 18 ਸਿੱਧੀਆਂ ਆ ਗਈਆਂ। ਐਡਾ ਧਨ ਦੌਲਤ, ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣ ਗਿਆ ਕੁਝ ਸਾਲਾਂ ਵਿੱਚ। ਤੇ ਮਨ ਵਿੱਚ ਸੋਚਦਾ ਹੈ, ਜਿਸ ਮਹਾਂਪੁਰਖਾਂ ਦੀ ਕਿਰਪਾ, ਜਿਸ ਗੁਰੂ ਕੀ ਬਾਣੀ ਨੇ ਬਰਕਤ ਪਾਈ ਹੈ, ਜਾਵਾਂ ਪਹਿਲਾਂ ਉਹਨਾਂ ਦਾ ਵੀ ਸ਼ੁਕਰਾਨਾ ਕਰਾਂ। ਸੰਤ ਬਾਬਾ ਸੁਜਾਨ ਸਿੰਘ ਜੀ ਬਚਨ ਕਰਦੇ ਸਨ, ਜੋ ਆਪਣੇ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਹੈ, ਸਤਿਗੁਰੂ ਉਹਨੂੰ ਹੋਰ ਭਾਗ ਲਾ ਦਿੰਦੇ ਹਨ। ਜਿਸ ਵੇਲੇ ਉਹ ਪਹੁੰਚਿਆ ਮਹਾਂਪੁਰਖਾਂ ਦੇ ਦਰ ਤੇ ਪ੍ਰਸਾਦ ਭੇਟਾ ਲੈ ਕੇ, ਮਹਾਰਾਜ, ਮੈਂ ਉਹੀ ਗਰੀਬ ਮਜ਼ਦੂਰ ਸੀ ਜਿਹਨੂੰ ਰੋਟੀ ਨਹੀਂ ਸੀ ਜੁੜਦੀ, ਮਿਹਨਤ ਕਰਦਾ ਸਾਂ, ਪਰ ਤੁਹਾਡੀ ਕਿਰਪਾ ਤੇ ਗੁਰੂ ਕੀ ਬਾਣੀ ਦੀ ਉਸ ਪੰਕਤੀ ਨੇ ਮੈਨੂੰ ਰੰਗ ਲਾ ਦਿੱਤੇ। ਸਾਧ ਸੰਗਤ ਜਪੋ ਸ੍ਰੀ। ਹੁਣ ਇਤਨਾ ਧਨ ਹੋ ਗਿਆ, ਬਾਲ ਬੱਚੇ ਬਹਿ ਕੇ ਖਾਵਣ ਤੇ ਧਨ ਨਾ ਮੁੱਕੇ। ਹੁਣ ਇੱਕ ਕਿਰਪਾ ਹੋਰ ਕਰ ਦਿਓ, ਜਿੱਥੇ ਲੋਕ ਸਵਾਰਿਆ ਜੇ, ਉੱਥੇ ਮੇਰਾ ਪਰਲੋਕ ਵੀ ਸਵਾਰ।
ਅੱਗਾ ਵੀ ਤਾਂ ਸਵਾਰ ਦਿਓ। ਮਹਾਂਪੁਰਖਾਂ ਨੇ ਸੁਖਮਨੀ ਸਾਹਿਬ ਦੀ ਉਸ ਨੂੰ ਅਗਲੀ ਪੰਕਤੀ ਲਿਖ ਕੇ ਦਿੱਤੀ। ਆਖਿਆ ਜਿੱਥੇ ਰੋਜ਼ ਪੜ੍ਹਨਾ ਨਾ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਅੱਗੇ ਲਿਖ ਦਿੱਤਾ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਵੀ ਗਾਇਆ ਕਰ, ਇਹ ਵੀ ਪੜ੍ਹਿਆ ਕਰ, ਕਿਉਂਕਿ ਜਦੋਂ ਤੂੰ ਪ੍ਰਭੂ ਨਾਲ ਜੁੜੇਗਾ, ਉਸ ਪਰਮੇਸ਼ਵਰ ਦੀ ਬਾਣੀ ਨਾਲ ਜੁੜੇਗਾ, ਮਹਾਂਪੁਰਖਾਂ ਦੇ ਸਤਸੰਗ ਨਾਲ ਜੁੜੇਗਾ, ਤੈਨੂੰ ਉੱਥੋਂ ਉਹ ਗਿਆਨ ਤੇ ਸਤ ਬੁੱਧੀ ਪ੍ਰਾਪਤ ਹੋਏਗੀ, ਜਿਸ ਕਰਕੇ ਤੂੰ ਆਪਣਾ ਲੋਕ ਤੇ ਪਰਲੋਕ ਸਵਾਰ ਲਵੇਂਗਾ।
ਬੋਲੇ ਸੋ ਨਿਹਾਲ।
ਸਾਧ ਸੰਗਤ, ਜੇ ਨਿਰਮਲ ਬੁੱਧੀ ਹੋਵੇ ਨਾ ਕੋਲ, ਸਤ ਬੁੱਧੀ, ਤੇ ਪ੍ਰਭੂ ਭਗਤੀ ਹੋ ਸਕਦੀ ਹੈ। ਤੇ ਇਹੀ ਬੁੱਧੀ ਕੁਬੁੱਧੀ ਹੋ ਜਾਵੇ, ਮਲੀਨ ਹੋ ਜਾਵੇ, ਤੇ ਨਾਮ ਜਪਣ ਵਾਲਾ ਮਨੁੱਖ ਵੀ ਨਾਸਤਕ ਬਣ ਜਾਂਦਾ। ਤੇ ਸਤਿਗੁਰੂ ਆਖਦੇ ਨੇ, ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮੇ ਅਰਾਧੇ। ਹੇ ਮੇਰੇ ਸਤਿਗੁਰੂ, ਹੇ ਮੇਰੇ ਠਾਕੁਰ, ਹੇ ਮੇਰੇ ਸਾਈਂ, ਮੈਨੂੰ ਸਤ ਬੁੱਧੀ ਦੇ ਤਾਂ ਕਿ ਮੈਂ ਤੇਰਾ ਨਾਮ ਜਪਾਂ। ਤਾਂ ਹੀ ਤਾਂ ਆਖਿਆ, ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਸਦਾ ਮੈਂ ਤੇਰੀ ਭਗਤੀ ਕਰਾਂ। ਸੱਚ ਜਾਣਨਾ, ਜਿਹੜੇ ਨਾਮ ਜਪਦੇ ਨੇ, ਭਗਤੀ ਕਰਦੇ ਨੇ, ਉਸ ਈਸ਼ਵਰ ਦੇ, ਪਰਮਾਤਮਾ ਦੇ, ਗੁਰੂ ਦੇ ਚਰਨਾਂ ਨਾਲ ਜੁੜਦੇ ਨੇ, ਉਹਨਾਂ ਨੂੰ ਫਿਰ ਗੁਰੂ ਮੰਗਣ ਦੀ ਮੋਹਲਤ ਹੀ ਨਹੀਂ ਦਿੰਦਾ। ਚਾਰ ਪਦਾਰਥ ਉਹਨਾਂ ਦੇ ਘਰ ਪਹੁੰਚਾ ਦਿੰਦਾ। ਪਿਆਰ ਨਾਲ ਜਪੋ ਸ੍ਰੀ। ਗੁਰੂ ਕੀ ਬਾਣੀ ਕਹਿ ਰਹੀ ਹੈ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਚਾਰ ਪਦਾਰਥ, ਧਰਮ, ਅਰਥ, ਕਾਮ ਤੇ ਮੋਕਸ਼, ਜੇ ਚਾਹਨਾ ਮੈਨੂੰ ਮਿਲ ਜਾਵਣ ਤਾਂ ਆਖਿਆ ਸੰਗਤ ਦੀ ਸੇਵਾ ਕਰਿਆ ਕਰ, ਜਪਣ ਵਾਲਿਆਂ ਦੀ ਸੇਵਾ ਕਰਿਆ ਕਰ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ, ਜੇ ਕੋ ਆਪਣਾ ਦੁੱਖ ਮਿਟਾਵੇ। ਜੇ ਕੋਈ ਬਿਮਾਰ ਹੈ, ਡਾਕਟਰ ਕੀ ਦਵਾਈ ਨਹੀਂ ਲੱਗਦੀ, ਹਸਪਤਾਲਾਂ ਦੀਆਂ ਤੇ ਡਾਕਟਰਾਂ ਦੀਆਂ ਫੀਸਾਂ ਭਰ ਰਿਹਾ ਹੈ। ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਖ ਰਹੇ ਨੇ, ਜੇ ਕੋ ਆਪਣਾ ਦੁੱਖ ਮਿਟਾਵੇ, ਜੇ ਤੂੰ ਚਾਹੁੰਦਾ ਤੇਰੇ ਦੁੱਖ ਮਿਟ ਜਾਣ, ਤੂੰ ਰਾਜੀ ਹੋ ਜਾਵੇਂ, ਤਾਂ ਹਰ ਹਰ ਨਾਮ ਹਿਰਦੇ ਸਦ ਗਾਵੇ। ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦਾ ਸਿਮਰਨ, ਉਹਦੀ ਭਗਤੀ ਸ਼ੁਰੂ ਕਰ ਦੇ। ਜਿਵੇਂ ਜਿਵੇਂ ਨਾਮ ਜਪੇਗਾ, ਤੇਰੇ ਦੁੱਖ ਦੂਰ ਹੋਣਗੇ। ਜਿਹੜੀਆਂ ਦਵਾਈਆਂ ਡਾਕਟਰ ਦੀਆਂ ਨਹੀਂ ਲੱਗ ਰਹੀਆਂ ਨਾ, ਉਹ ਦਵਾਈਆਂ ਵੀ ਦੁਆ ਕੇ ਸਾਥ ਲੱਗਣੀ ਸ਼ੁਰੂ ਹੋ ਜਾਏਂਗੀ। ਸਾਧ ਸੰਗਤ ਜਪੋ ਸ੍ਰੀ।
ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗ ਇਹ ਹਉਮੈ ਛੋਰੇ। ਜੇ ਚਾਹੁੰਦਾ ਸਾਰੇ ਸੰਸਾਰ ਵਿੱਚ ਤੇਰੀ ਸ਼ੋਭਾ ਹੋਵੇ, ਵਡਿਆਈ ਹੋਵੇ, ਤਾਂ ਸੰਗਤ ਵਿੱਚ ਆ ਕੇ ਆਪਣੇ ਅਹੰਕਾਰ ਕਾ ਤਿਆਗ ਕਰ ਦੇ। ਆਪਣੇ ਗੁਰੂ ਕੇ ਘਰ ਵਿੱਚ ਆ ਕੇ ਆਪਣੇ ਅਹੰਕਾਰ ਦਾ ਤਿਆਗ ਕਰ ਦੇ, ਨਿਮਰਤਾ ਨਾਲ ਸੇਵਾ ਕਰ। ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਨੀ ਪਰੇ। ਜਿਸ ਨੂੰ ਮੌਤ ਦਾ, ਜਨਮ ਮਰਨ ਦਾ ਡਰ ਲੱਗਦਾ ਹੈ, ਆਖਿਆ ਆਪਣੇ ਗੁਰੂ ਦੀ ਸ਼ਰਨ ਵਿੱਚ ਆ ਕੇ ਉਸ ਦਾ ਨਾਮ ਲੈ ਕੇ ਜਪੇ, ਉਹਦੇ ਜਨਮ ਮਰਨ ਦੇ ਭਉ ਮਿਟ ਜਾਣਗੇ। ਸਾਧ ਸੰਗਤ ਬੋਲੋ ਸ੍ਰੀ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਜਿਸ ਜਨ ਨੂੰ, ਜਿਸ ਰੱਬ ਦੇ ਪਿਆਰੇ ਨੂੰ, ਜਿਸ ਭਗਤ ਨੂੰ, ਜਿਸ ਗੁਰੂ ਕੇ ਸਿੱਖ ਨੂੰ ਅੰਮ੍ਰਿਤ ਵੇਲੇ ਗੁਰੂ ਕੇ ਦਰਸ਼ਨਾਂ ਦੀ ਚਾਹ ਹੈ ਕਿ ਸਵੇਰਾ ਹੋਇਆ, ਮੈਂ ਉੱਠਾਂ, ਇਸ਼ਨਾਨ ਕਰਾਂ ਤੇ ਜਾਵਾਂ ਸਤਿਗੁਰੂ ਦੇ ਦਰਸ਼ਨ ਕਰਾਂ। ਸੱਚ ਜਾਣਨਾ, ਜਿਸ ਨੂੰ ਗੁਰੂ ਕੇ ਦਰਸ਼ਨਾਂ ਦੀ ਤਾਂਘ ਹੈ, ਗੁਰੂ ਵੀ ਉਸ ਦੇ ਦਰਸ਼ਨਾਂ ਦੀ ਇੰਤਜ਼ਾਰ ਵਿੱਚ ਬੈਠਾ ਹੈ। ਤਾਂ ਹੀ ਤਾਂ ਗੁਰੂ ਅਮਰਦਾਸ ਜੀ ਅੰਮ੍ਰਿਤ ਵੇਲੇ ਬਾਹਾਂ ਉਲਾਰ ਕੇ ਆਖਦੇ ਨੇ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਓ ਸੱਚੀ ਬਾਣੀ। ਬਾਣੀ ਤਾਂ ਗਾਓ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੇ ਨਾਨਕ ਸਦਾ ਗਾਓ ਇਹ ਸੱਚੀ ਬਾਣੀ। ਤਾਂ ਗੁਰੂ ਕੀ ਬਾਣੀ ਨਾਲ ਜੁੜੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਗੁਰਪੁਰਬ ਮਨਾ ਰਹੀਆਂ ਨੇ। ਬਾਣੀ ਜੁਗੋ ਜੁਗ ਅਟਲ ਹੈ। ਸੱਚ ਜਾਣਨਾ ਸਾਧ ਸੰਗਤ, ਜੋ ਵੀ ਇਸ ਗੁਰੂ ਕੀ ਬਾਣੀ ਨਾਲ ਆਪਣਾ ਮਨ ਚਿੱਤ ਲਾਏਗਾ, ਚਿੱਤ ਲਾਏ ਕੇ ਭਗਤੀ ਕਰੇਗਾ, ਚਿੱਤ ਲਾ ਕੇ ਗੁਰੂ ਕੇ ਘਰ ਦੀ ਸੇਵਾ ਕਰੇਗਾ, ਸਤਿਗੁਰੂ ਉਸ ਨੂੰ ਜੀਵਨ ਵਿੱਚ ਕਦੇ ਵੀ ਤੋਟਾ ਨਹੀਂ ਆਉਣ ਦੇਣਗੇ। ਸਾਰੀਆਂ ਖੁਸ਼ੀਆਂ ਉਹਦੀ ਝੋਲੀ ਵਿੱਚ ਪਾਉਣਗੇ। ਆ ਹੁਣ ਕੀਰਤਨ ਦੀ ਸਮਾਪਤੀ, ਸਾਰੇ ਪੰਕਤੀਆਂ ਮਿਲ ਕੇ ਗਾਓ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆ ਮਨ ਆਪਣਾ ਦੇ ਦੇ ਅੱਜ ਗੁਰੂ ਨੂੰ। ਇਹ ਮਨ ਫਿਰ ਮਹਾਂਪੁਰਖਾਂ ਕੋਲੋਂ ਕਿਸੇ ਪੁੱਛਿਆ, ਮਹਾਰਾਜ ਜੀ ਇਹ ਮਨ ਕਿਵੇਂ ਦੇਵਾਂ? ਕੋਈ ਵਸਤੂ ਤਾਂ ਨਹੀਂ ਜੇਬ ਵਿੱਚੋਂ ਕੱਢ ਕੇ ਰੱਖ ਦੇਵਾਂ ਤੁਹਾਡੇ ਅੱਗੇ। ਮਹਾਂਪੁਰਖ ਕਹਿਣ ਲੱਗੇ, ਸੰਤ ਬਾਬਾ ਸੁਜਾਨ ਸਿੰਘ ਜੀ, ਭਾਈ ਮਨ ਇਵੇਂ ਆਪਣੇ ਗੁਰੂ ਨੂੰ ਦੇ ਕਿ ਤੇਰੇ ਮਨ ਤੇ ਤੇਰਾ ਹੁਕਮ ਨਾ ਚੱਲੇ, ਤੇਰੇ ਮਨ ਤੇ ਤੇਰੇ ਗੁਰੂ ਕਾ ਹੁਕਮ ਚੱਲੇ। ਇਹ ਹੈ ਮਨ ਵੇਚੇ ਸਤਿਗੁਰ ਕੇ ਪਾਸ। ਦਿਓ ਬਈ ਆਪਣਾ ਮਨ ਗੁਰੂ ਨੂੰ, ਤੇ ਫਿਰ ਗੁਰੂ ਦੇ ਹੁਕਮ ਵਿੱਚ ਚੱਲੋਗੇ, ਸਦਾ ਹੀ ਖੁਸ਼ੀਆਂ, ਸਦਾ ਹੀ ਖੁਸ਼ੀਆਂ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਪ ਲਓ। ਮਨ ਬੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ। ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ। ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਵਾਹਿਗੁਰੂ।